ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਬੀ ਆਰ ਅੰਬੇਦਕਰ ਅ, ਦੀ ਜਿਹੜੀ ਮੂਰਤੀ ਨੂੰ ਉਹਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਤੇ ਸੰਵਿਧਾਨ ਨੂੰ ਅੱਗ ਲਗਾ ਦਿੱਤੀ ਗਈ ਸੀ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਸ਼ਖਸ ਜਿਹੜਾ ਕਿ ਅ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਸ਼ਖਸ ਜਿਹੜਾ ਪਿੱਛੇ ਪੌੜੀ ਲੱਗੀ ਹੋਈ ਹੈ ਤਾਂ ਪੌੜੀ ਤੇ ਚੜ੍ਹ ਕੇ ਤਾਂ ਬੀ ਆਰ ਅੰਬੇਦਕਰ ਦੀ ਜਿਹੜੀ ਇਹ ਮੂਰਤੀ ਆ ਉਹਨੂੰ ਤੋੜਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ ਹੈ। ਤਾਂ ਲਗਾਤਾਰ ਜਿਹੜੀ ਹੈ ਹਥੌੜਿਆਂ ਦੇ ਨਾਲ ਉਹਦੇ ਉੱਤੇ ਜਿਹੜਾ ਅ, ਲਗਾਤਾਰ ਵਾਰ ਕੀਤੇ ਗਏ ਨੇ। ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜਿਹੜੀ ਮੰਦਭਾਗੀ ਖਬਰ ਹੈ। ਤਾਂ ਇੱਕ ਪਾਸੇ ਜਿਹੜਾ ਪੂਰਾ ਦੇਸ਼ ਜਿਹੜਾ ਆ ਗਣਤੰਤਰ ਦਿਵਸ ਮਨਾ ਰਿਹਾ ਹੈ ਕਿ ਜਿਨ੍ਹਾਂ ਨੇ ਜਿਹੜਾ ਸੰਵਿਧਾਨ ਜਿਹੜਾ ਆ ਉਹ ਲਾਗੂ ਕਰਵਾਇਆ ਸੀਗਾ, ਤਾਂ ਅੱਜ ਉਹਨਾਂ ਦੀ ਹੀ ਜਿਹੜੀ ਮੂਰਤੀਆਂ ਨੇ, ਜਿਹੜੀਆਂ ਪ੍ਰਤਿਮਾ ਨੇ, ਉਹਨਾਂ ਨੂੰ ਜਿਹੜੀ ਆ ਖੰਡਿਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਗਈ। ਇਸ ਰੋਸ਼ ਵਜੋਂ ਅ, ਐਸੀ ਸਮਾਜ ਦੇ ਵਿੱਚ ਅਤੇ ਵਾਲਮੀਕੀ ਅ, ਭਾਈਚਾਰੇ ਦੇ ਵਿੱਚ ਰੋਸ ਪ੍ਰਦਰਸ਼ਨ ਪਾਇਆ ਗਿਆ। ਉਹਨਾਂ ਨੇ ਅ, ਰੋਡ ਜਾਮ ਕਰਕੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਪ੍ਰਸ਼ਾਸਨ ਦੇ ਖਿਲਾਫ। ਔਰ ਅ, ਦੱਸਿਆ ਜਾ ਰਿਹਾ ਹੈ ਕਿ ਬੰਦ ਦੀ ਵੀ ਜਿਹੜੀ ਕੋਲ ਉਹ ਅ, ਵਾਲਮੀਕੀ ਭਾਈਚਾਰੇ ਵੱਲੋਂ, ਐਸੀ ਸਮਾਜ ਵੱਲੋਂ ਦਿੱਤੀ ਗਈ ਹੈ। ਤਾਂ ਇਹ ਫਿਲਹਾਲ ਜਿਹੜਾ ਹੈ ਉਸ ਨੌਜਵਾਨ ਨੂੰ ਅ, ਪ- ਮੌਕੇ ਤੋਂ ਫੜ ਲਿੱਤਾ ਗਿਆ ਆ, ਤਾਂ ਪੁਲਿਸ ਦੀ ਕਸਟਡੀ ਦੇ ਵਿੱਚ ਹੈ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਇਸ ਨੂੰ ਹਿਰਾਸਤ 'ਚ ਲੈ ਕੇ ਤੇ ਇਹਦੇ ਕੋਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੀ ਘਟਨਾ ਘਟੀ ਹੈ ਜੀ ਅੰਮ੍ਰਿਤਸਰ, ਗੁਰੂ ਨਗਰੀ ਅੰਮ੍ਰਿਤਸਰ, ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਅਹ ਨੂੰ ਹਥੌੜੇ ਮਾਰ-ਮਾਰ ਕੇ ਖੰਡਿਤ ਕੀਤਾ ਗਿਆ, ਸੰਵਿਧਾਨ ਨੂੰ ਅੱਗ ਲਾਤੀ ਗਈ ਹੈ, ਸੰਵਿਧਾਨ ਨੂੰ ਤੋੜਿਆ ਗਿਆ ਵਾ। ਔਰ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਗਈ ਸੀ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੱਲ ਪੌਣੇ ਪੰਜ ਵਜੇ ਐਸਐਚਓ ਕੋਤਵਾਲੀ ਨੂੰ ਫੋਨ ਕੀਤਾ ਗਿਆ ਸੀ, ਲੋਕ ਇੱਥੇ ਲੜ ਝਗੜ ਰਹੇ ਆ, ਅਹ ਬੀਬੀ ਆਪਸ ਚ ਲੜ ਝਗੜ ਰਹੀਆਂ, ਲੜਾਈ ਝਗੜਿਆਂ 'ਚ ਦਸਤਾਰਾਂ ਲੱਥ ਰਹੀਆਂ, ਇੱਥੇ ਪੁਲਿਸ ਦਾ ਪ੍ਰਬੰਧ ਨਹੀਂ ਹੈਗਾ। ਔਰ ਅੱਜ ਸੰਵਿਧਾਨ ਲਾਗੂ ਦਿਵਸ ਦੇ ਉੱਤੇ, ਜਿਸ ਦਿਨ ਦਲਿਤਾਂ ਦਾ ਮਹਿਲਾਵਾਂ ਲਈ ਅਧਿਕਾਰਾਂ ਦੇ ਦਰਵਾਜ਼ੇ ਖੁੱਲੇ, ਸਭ ਤੋਂ ਵੱਡਾ ਦਿਨ ਸੀ, ਅੱਜ ਮਨੂਵਾਦੀ ਤਾਕਤਾਂ ਨੇ, ਇੱਥੋਂ ਦੀਆਂ ਕੁਝ ਸੰਵਿਧਾਨ ਵਿਰੋਧੀ ਜਥੇਬੰਦੀਆਂ ਨੇ ਇਹ ਕਰਤੂਤ ਕੀਤੀ ਹੈ। ਪੁਲਿਸ ਕਹਿੰਦੀ ਬੰਦਾ ਹਿਰਾਸਤ ਚ ਲੈ ਲਿਆ, ਸਾਨੂੰ ਬੰਦਾ ਬਾਹਰ ਚਾਹੀਦਾ। ਆਪਾਂ ਆਪਣੇ ਹਿਸਾਬ ਦੇ ਨਾਲ ਨਿਆਂ ਚਾਹੁੰਦੇ ਆ ਔਰ ਬਾਬਾ ਸਾਹਿਬ ਦਾ ਸੰਵਿਧਾਨ ਜਲਦ ਤੋਂ ਜਲਦ ਕੀਤਾ ਜਾਵੇ। ਕੱਲ ਅੰਮ੍ਰਿਤਸਰ ਬੰਦ ਦੀ ਕਾਲ ਹੈਗੀ ਆ। ਦੂਜੀ ਬੇਨਤੀ ਇਹ ਕਰਾਂਗੇ ਕਿ ਐਸਸੀ ਐਸਟੀ ਦਾ ਪਰਚਾ ਬਣਦਾ, ਦੋ ਸੌ ਪਚਾਨਵੇਂ ਏ ਬਣਦੀ, ਜੋ ਐਸਸੀ ਰਹਿਬਰਾਂ ਦੇ, ਐਸਸੀ ਮਹਾਂਪੁਰਸ਼ਾਂ ਦੇ ਬੇਅਦਬੀ ਕਰਨ ਤੇ ਧਾਰਾ ਬਣਦੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਫਸਰ ਆਉਣ ਨੂੰ ਤਿਆਰ ਨਹੀਂ ਹੈਗਾ। ਜਿਹੜਾ ਐਸਐਚਓ ਆਇਆ, ਕਹਿੰਦਾ ਮੈਂ ਤੇ ਆਹ ਪੰਜ ਸੱਤ ਦਿਨ ਦੀ ਛੁੱਟੀਆਂ ਤੋਂ ਬਾਅਦ ਆਇਆ, ਮੈਨੂੰ ਕੀ ਪਤਾ ਤੇ ਕੀ ਹੋਇਆ। ਸੋ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਉਮੀਦ ਨਹੀਂ ਸੀ ਪੂਰੇ ਭਾਰਤ 'ਚ ਬਾਬਾ ਸਾਹਿਬ ਦੀ ਪ੍ਰਤਿਮਾ ਤੋੜੀਆਂ ਜਾਂਦੀਆਂ। ਜੇ ਪਿਆਰ ਕਰਨ ਵਾਲੇ ਕਰੋੜਾਂ ਅਰਬਾਂ 'ਚ ਹੈਗੇ ਆ ਤੇ ਨਫ਼ਰਤ ਕਰਨ ਵਾਲੇ ਮਨੂਵਾਦੀ ਵੀ ਬੜੇ ਆ, ਪਰ ਇਹ ਉਮੀਦ ਨਹੀਂ ਸੀ ਕਿ ਅੰਮ੍ਰਿਤਸਰ ਦੀ ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਦੇ ਵਿੱਚ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇਸ ਤਰੀਕੇ ਦੀ ਮਨੂਵਾਦੀ ਹਰਕਤ ਹੋਏ।
ਤੇ ਇੱਕ ਬੜੀ ਵੱਡੀ ਚ- ਗੱਲ ਚਰਚਾ ਦਾ ਵਿਸ਼ੇ ਹੈ ਕਿ ਇਹ ਪੌੜੀ ਕਿਉਂ ਲਗਾਈ ਗਈ?
ਪੌੜੀ ਇਸ ਲਈ ਲਗਾਈ ਜੀ, ਪੌੜੀ ਹਰ ਸਾਲ ਲਗਾਈ ਜਾਂਦੀ ਹੈ। ਅ, ਬਾਬਾ ਸਾਹਿਬ ਦੀ ਪ੍ਰਤਿਮਾ ਅ, ਛੱਬੀ ਜਨਵਰੀ ਹੋਵੇ ਚਾਹੇ ਛੇ ਦਸੰਬਰ ਹੋਵੇ, ਪੌੜੀ ਫਾਇਰ ਬ੍ਰਿਗੇਡ ਵੱਲੋਂ ਲਗਾਈ ਜਾਂਦੀ। ਜਥੇਬੰਦੀਆਂ ਇੱਥੇ ਆਉਂਦੀਆਂ, ਬਾਬਾ ਸਾਹਿਬ ਨੂੰ ਨਮਨ ਕਰਦੀਆਂ ਵਾ, ਆਪਣੇ ਫੁੱਲ ਚੜਾਉਂਦੀਆਂ ਨੇ, ਕਿਉਂਕਿ ਉਸਦਾ ਇੱਥੇ ਪਹੁੰਚਣ ਦਾ ਕੋਈ ਹੈਗਾ ਨਹੀਂ ਹੈ ਇੰਤਜ਼ਾਮ।
ਪੌੜੀ ਵਾਲਾ ਕੋਈ ਇਸ਼ੂ ਨਹੀਂ ਹੈਗਾ। ਉਹ ਆਇਆ ਹੀ ਸੰਵਿਧਾਨ ਨੂੰ ਅੱਗ ਲਾਉਣ ਸੀ। ਪੌੜੀ ਦਾ ਉਹਨੂੰ ਮੌਕਾ ਮਿਲ ਗਿਆ ਤੇ ਪੌੜੀ ਤੇ ਚੜ੍ਹ ਕੇ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕੀਤਾ। ਇਹ ਉਹ ਲੋਕ ਨੇ ਜਿਹੜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ। ਇਹ ਉਹ ਮਨੂਵਾਦੀ ਅਨਸਰ ਨੇ, ਮਨੂਵਾਦੀ ਸ਼ਰਾਰਤੀ ਤੱਤਵ ਨੇ, ਜਿਹੜੇ ਦਿੱਲੀ 'ਚ ਵੀ ਬੈਠੇ ਨੇ ਤੇ ਪੰਜਾਬ 'ਚ ਵੀ, ਅੰਮ੍ਰਿਤਸਰ ਦੀ ਵੀ ਆਬੋ ਹਵਾ 'ਚ ਹੈਗੇ।
ਜਿਹੜਾ ਹੋਇਆ ਹੈ, ਇਸ ਦੇ ਵਿੱਚ ਜਿਹਦੇ ਵੱਲੋਂ ਕੀਤਾ ਗਿਆ, ਉਸ ਤੋਂ, ਅਹ, ਉਸ ਨੂੰ ਜਿਹੜਾ ਵਾ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ ਤੇ ਇਹਦੇ ਅਹ, ਜੋ ਵੀ ਇਹ- ਇਹਨੇ ਇਸ ਇਨਸੀਡੈਂਟ ਨੂੰ ਅੰਜਾਮ ਦਿੱਤਾ ਵਾ, ਉਸ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਹੈ ਸਾਡੇ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ।
ਘਟਨਾ ਹੋਈ ਕੀ ਹੈ ਜੀ? ਕੌਣ ਸੀ ਉਹ ਨੌਜਵਾਨ ਕੀ?
ਉਹ ਆਪਾਂ ਅਜੇ ਮੌਕੇ ਤੇ ਪਹੁੰਚੇ ਹਾਂ ਜੀ। ਇਹ ਨੌਜਵਾਨ ਅਹ, ਕਿਸ ਦੂਸਰੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਜੀ। ਇੱਥੇ ਕਿਉਂ ਆਇਆ, ਕਿਵੇਂ ਆਇਆ, ਉਹ ਸਾਰੀ ਚੀਜ਼ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ। ਅਸੀਂ ਮੌਕੇ ਤੇ ਪਹੁੰਚ ਕੇ ਸਾਰੀ ਚੀਜ਼ ਦਾ ਜਾਇਜ਼ਾ ਲਿਆ ਵਾ। ਉਸ ਤੋਂ ਬਾਅਦ ਜਿਹੜਾ ਦੋਸ਼ੀ ਆ ਉਸ